ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਪੈਂਟ ਪਲਾਜ਼ੋ ਤੇ ਆਪਾਂ ਜੇਬ ਕਿਸ ਤਰ੍ਹਾਂ ਲਾਉਣੀ ਹੈ। ਪਹਿਲਾਂ ਆਪਾਂ ਨੇ ਇਹ ਸਾਰੇ ਸਿਲਾਈ ਲਾ ਕੇ ਇਹਦੀਆਂ ਝੋਲੀਆਂ ਜੋੜ ਕੇ ਰੱਖ ਲਿਆ ਹੈ। ਆਹ ਆਪਣਾ ਮੂਹਰਲਾ ਪਾਸਾ ਹੈ ਤੇ ਇੱਧਰਲਾ ਆਪਣਾ ਬੈਕ ਵਾਲਾ ਪਾਸਾ। ਇਹ ਆਪਾਂ ਸਾਰੀਆਂ ਝੋਲੀਆਂ ਜੋੜ ਕੇ ਸਾਈਡ ਵਾਲੀ ਸਿਉਣ ਵੀ ਲਾ ਲਈ ਹੈ। ਤੇ ਜੇਬ ਆਪਾਂ ਇਹਦੇ ਸੱਜੇ ਪਾਸੇ ਲਾਉਣੀ ਹੁੰਦੀ ਹੈ। ਸਾਰਾ ਆਪਾਂ ਤਿਆਰ ਕਰਕੇ ਜਿਹੜਾ ਆਪਣਾ ਇਸ ਤਰ੍ਹਾਂ ਕਰਕੇ ਆਪਾਂ ਦੇਖ ਲੈਣਾ, ਜਿਹੜਾ ਸੱਜੇ ਪਾਸੇ ਆਪਣੇ ਸਾਈਡ ਆਉਂਦੀ ਹੈ ਉਧਰਲੇ ਪਾਸੇ ਆਪਾਂ ਨੇ ਜੇਬ ਲਾਉਣੀ ਹੈ। ਲਾ ਆਪਾਂ ਦੋਨੇ ਸਾਈਡ ਤੇ ਸਕਦੇ, ਜੇ ਆਪਾਂ ਇੱਕ ਜੇਬ ਹੀ ਲਾਉਣੀ ਹੈ ਤਾਂ ਆਪਾਂ ਸੱਜੇ ਪਾਸੇ ਜੇਬ ਆਪਾਂ ਲਾਵਾਂਗੇ। ਬਾਕੀ ਆਪਾਂ ਚੀਜ਼ ਸਾਰੀ ਜੋੜ ਲਈ ਹੈ ਤੇ ਹੁਣ ਆਪਾਂ ਇਹ ਤੁਹਾਨੂੰ ਦੱਸਦੇ ਹਾਂ ਵੀ ਕਿੰਨੇ ਕੁ ਜਗ੍ਹਾ ਛੱਡ ਕੇ ਲਾਉਣਾ। ਇੱਕ ਇੰਚ, ਦੋ ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ, ਇੱਕ ਨਿਸ਼ਾਨ ਦੋ ਇੰਚ ਉੱਪਰੋਂ ਛੱਡ ਕੇ ਇਲਾਸਟਿਕ ਵਾਸਤੇ, ਤੇ ਦੋ ਇੰਚ ਦਾ ਇੱਕ ਨਿਸ਼ਾਨ ਹੋਰ ਲਗਾ ਲੈਣਾ। ਤੇ ਉਦੋਂ ਨੀਚੇ ਆਪਾਂ ਛੇ ਇੰਚ ਦਾ ਨਿਸ਼ਾਨ ਲਾਉਣਾ। ਛੇ ਦਾ, ਸਾਢੇ ਛੇ ਦਾ ਵੀ ਲਾ ਸਕਦੇ ਹਾਂ, ਤੇ ਆਪਾਂ ਇੱਥੇ ਛੇ ਦਾ ਲਾਵਾਂਗੇ। ਇਹ ਤਿੰਨ ਨਿਸ਼ਾਨ ਲਗਾ ਲੈਣੇ ਆਪਾਂ। ਤੇ ਉਦੋਂ ਬਾਅਦ ਆਪਾਂ ਜੇਬ ਦਾ ਕੱਪੜਾ ਲੈਣਾ। ਇਹ ਵੀ ਆਪਾਂ ਸਾਢੇ ਛੇ ਜਾਂ ਸੱਤ ਇੰਚ ਇੱਧਰਲੀ ਸਾਈਡ ਨੂੰ ਰੱਖ ਲੈਣਾ ਚੌੜਾਈ 'ਚ, ਤੇ ਲੰਬਾਈ 'ਚ ਆਪਾਂ ਇਹ ਤੇਰਾਂ ਚੌਦਾਂ ਇੰਚ ਆਪਾਂ ਇਹ ਲੈ ਸਕਦੇ ਹਾਂ, ਆਪਣੀ ਮਰਜ਼ੀ ਹੈ ਵੀ ਜੇ ਜੇਬ ਵੱਡੀ ਲਾਉਣੀ ਹੈ ਤਾਂ ਆਪਾਂ ਵੱਧ ਵੀ ਲੈ ਸਕਦੇ ਹਾਂ, ਨਹੀਂ ਤੇਰਾਂ ਚੌਦਾਂ ਇੰਚ ਬਹੁਤ ਹੁੰਦਾ ਇਹ। ਤੇ ਇਹਦੇ ਵੀ ਆਪਾਂ ਨਿਸ਼ਾਨ ਲਗਾ ਲੈਣਾ। ਇਹਦੇ ਆਪਾਂ ਨਿਸ਼ਾਨ ਦੋ ਇੰਚ ਤੇ ਇੱਕ ਲਾਵਾਂਗੇ ਤੇ ਇੱਕ ਆਪਣਾ ਛੇ ਇੰਚ ਤੇ ਨਿਸ਼ਾਨ ਹੋ ਜਾਊਗਾ। ਠੀਕ ਹੈ। ਇਹ ਆਪਾਂ ਕੱਪੜਾ ਐਂ ਦੂਹਰਾ ਕਰਕੇ, ਇਸ ਤਰ੍ਹਾਂ ਦੂਹਰਾ ਕਰਕੇ, ਐਂ ਕਰਕੇ ਆਪਾਂ ਸੱਤ ਇੰਚ ਜਿਵੇਂ ਦੂਹਰਾ ਕਰ ਲੈਣਾ, ਜਾਂ ਛੇ ਇੰਚ ਜਾਂ ਸੱਤ ਇੰਚ। ਇਹ ਆਪਾਂ ਜਿੰਨੀ ਵੀ ਆਪਾਂ ਚੌੜੀ ਖੁੱਲ੍ਹੀ ਰੱਖਣੀ ਉਸ ਹਿਸਾਬ ਨਾਲ ਆਪਾਂ ਰੱਖ ਸਕਦੇ ਹਾਂ। ਹੁਣ ਆਪਾਂ ਇਸ ਤਰ੍ਹਾਂ ਜੇਬ ਦਾ ਪਾਸਾ ਰੱਖਣਾ ਇਹਦੇ। ਜਿਹੜੀ ਆਹ ਆਪਾਂ ਨਿਸ਼ਾਨੀ ਲਾਈ ਹੈ ਜੇਬ ਵਾਲੀ, ਇਹ ਆਪਾਂ ਇਸ ਨਿਸ਼ਾਨੀ ਦੇ ਨਾਲ ਲਾ ਕੇ ਇਸ ਤਰ੍ਹਾਂ ਰੱਖ ਲੈਣਾ। ਇੰਨੀ ਉੱਪਰ ਆਪਾਂ ਦੋ ਇੰਚ ਇਹ ਛੱਡ ਕੇ ਜੇਬ ਆਹ ਨਿਸ਼ਾਨ ਦੇ ਨਾਲ ਨਿਸ਼ਾਨ ਰੱਖ ਕੇ ਤੇ ਇਹਦੇ ਆਪਾਂ ਸਿਲਾਈ ਲਾ ਲੈਣੀ ਹੈ। ਇੱਥੇ ਉੱਥੋਂ ਆਪਾਂ ਆਹ ਚੀਜ਼ ਆਪਾਂ ਇਹਦੇ ਨਾਲ ਸਿਲਾਈ ਕਰ ਲੈਣੀ ਹੈ। ਇਹ ਸੱਜੇ ਪਾਸੇ ਆਪਾਂ ਜੇਬ ਧਰਨੀ ਹੈ, ਸੱਜੇ ਪਾਸੇ ਨਾਲ ਸੱਜਾ ਪਾਸਾ ਧਰ ਕੇ ਤੇ ਇਹਨੂੰ ਆਪਾਂ ਸਿਲਾਈ ਲਾ ਦੇਣੀ। ਇਹਨੂੰ ਆਪਾਂ ਪੱਕੀ ਕਰ ਲੈਣਾ ਸਿਲਾਈ ਨੂੰ। ਹੁਣ ਜਿਹੜੀ ਆਪਾਂ ਸਿਲਾਈ ਲਾਈ ਆ, ਆਪਾਂ ਇੱਥੋਂ ਕੱਟ ਲਾ ਲੈਣੇ ਆ ਉਹ ਸਿਲਾਈ ਦੇ ਤਿੱਕਰ, ਉੱਥੋਂ ਕੁ ਤਿੱਕਰ ਲਾ ਲੈਣੇ ਵੀ ਆਪਣੀ ਇਹ ਸਿਲਾਈ ਜਿਹੜੀ ਹੈ ਵਿੱਚ ਕੱਟੀ ਨਾ ਜਾਵੇ।
ਇਸ ਤਰ੍ਹਾਂ ਆਪਾਂ ਇਹਦੇ ਕੱਟ ਲਾ ਲਏ ਦੋਨਾਂ ਸਾਈਡਾਂ ਤੇ। ਹੁਣ ਆਪਾਂ ਜੇ ਇਹਨੂੰ ਜਿਹੜੀ ਜੇਬ ਹੈ ਇਹਨੂੰ ਆਪਾਂ ਇੱਧਰਲੀ ਸਾਈਡ ਨੂੰ ਇਸ ਤਰ੍ਹਾਂ ਮੋੜ ਲੈਣਾ। ਇਸ ਤਰ੍ਹਾਂ ਮੋੜ ਕੇ ਆਪਾਂ ਬਾਹਰ ਕੱਢ ਲੈਣੇ। ਹੁਣ ਆਪਾਂ ਮੋੜ ਲਿਆ। ਹੁਣ ਆਪਾਂ ਇਸ ਚੀਜ਼ ਨੂੰ ਇੱਧਰ ਨੂੰ ਐਂ ਚੱਕ ਕੇ ਇੱਧਰਲੀ ਸਾਈਡ ਕਰ ਲੈਣਾ। ਜੇਬ ਅੰਦਰਲੀ ਸਾਈਡ ਚਲੀ ਗਈ ਜੇਬ ਵਾਲਾ ਕੱਪੜਾ, ਤੇ ਆਪਾਂ ਇਹਦੇ ਉੱਪਰ ਸਿਲਾਈ ਲਾ ਲੈਣੀ ਇੱਕ। ਜਿਹੜੀ ਆਪਾਂ ਪਹਿਲਾਂ ਸਿਲਾਈ ਲਾਈ ਹੈ ਉਹਦੇ ਉੱਪਰ ਆਪਾਂ ਸਿਲਾਈ ਲਾ ਲੈਣੀ ਹੈ। ਇਹ ਸਿਲਾਈ ਆਪਣੀ ਦਿਸਦੀ ਰਹੂਗੀ। ਇਹ ਆਪਾਂ ਪੂਰੀ ਫਿਨਿਸ਼ਿੰਗ ਦੇ ਨਾਲ ਲਾਵਾਂਗੇ। ਇੱਥੇ ਆਪਾਂ ਪਹਿਲਾਂ ਪ੍ਰੈਸ ਵੀ ਲਾ ਸਕਦੇ ਹਾਂ, ਚਾਹੇ ਆਪਾਂ ਇਸ ਨੂੰ ਨੇਲ ਦੇ ਨਾਲ ਇਸ ਤਰ੍ਹਾਂ ਬਹਾ ਕੇ ਇਹ ਆਪਾਂ ਇੱਕ ਇੱਕ ਪੈਰ ਦਾ ਬਖਾ ਛੱਡ ਕੇ ਇੱਥੇ ਸਿਲਾਈ ਲਾ ਲੈਣੀ ਹੈ। ਇਹ ਆਪਾਂ ਇੱਦਾਂ ਸਿਲਾਈ ਲਾ ਲਈ ਹੈ। ਹੁਣ ਆਪਾਂ ਇਹਦਾ ਦੂਸਰਾ ਪਾਸਾ ਪਲਟਾਂਗੇ। ਜਿਹੜਾ ਆਪਣਾ ਜੇਬ ਵਾਲਾ ਆਹ ਇੱਧਰਲੀ ਸਾਈਡ ਹੈ, ਇਹਨੂੰ ਆਪਾਂ ਇਹਦੇ ਨਾਲ ਇਸ ਤਰ੍ਹਾਂ ਅਟੈਚ ਕਰਾਂਗੇ। ਇਹ ਆਪਣੀ ਜੇਬ ਜਿਹੜੀ ਹੈ ਇੱਧਰਲੀ ਸਾਈਡ ਨੂੰ ਐਂ ਆਪਣੀ ਜੇਬ ਸੈਟਿੰਗ ਆ ਜੂਗੀ। ਜਿਵੇਂ ਆਪਣੀ ਜੇਬ ਇਸ ਤਰ੍ਹਾਂ ਲੱਗ ਗਈ ਹੈ। ਜਿਹੜੀ ਆਹ ਸਿਲਾਈ ਆਪਾਂ ਇਹ ਆਪਾਂ ਲਾ ਲੈਣੀ ਹੈ ਪਹਿਲਾਂ, ਇਹਦੇ ਨਾਲ ਜੜਨ ਤੋਂ ਪਹਿਲਾਂ ਲਾ ਲੈਣੀ ਹੈ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਐ ਮੋੜ ਲੈਣਾ, ਕਿਉਂਕਿ ਸਿਲਾਈ ਆਪਣੀ ਅੰਦਰ ਨੂੰ ਆ ਜਾਵੇ। ਤੇ ਇਹਨੂੰ ਆਪਾਂ ਸਿਲਾਈ ਲਾ ਲੈਣੀ ਪਹਿਲਾਂ ਇੱਥੇ। ਇਹਦੀ ਆਪਾਂ ਐਂ ਗਲਾਈ ਕਰਕੇ ਵੀ ਸਿਲਾਈ ਲਾ ਸਕਦੇ ਹਾਂ ਵੀ ਖੂੰਜਾ ਜਿਹਾ ਇਹਦਾ ਘੱਟ ਜਾਵੇ। ਇਹਨੂੰ ਆਪਾਂ ਦੁਬਾਰਾ ਮੁੜ ਕੇ ਪੱਟੀ ਕਰਕੇ ਲਾ ਲੈਣੀ। ਸਿਲਾਈ ਹੁਣ ਆਪਾਂ ਜੇਬ ਦੇ ਥੱਲੇ ਲਾ ਲਈ ਹੈ। ਹੁਣ ਆਪਾਂ ਇਹਨੂੰ ਅੰਦਰ ਬਾਹਰ ਨੂੰ ਮੋੜਾਂਗੇ। ਜੇਬ ਆਪਣੀ ਪੂਰੀ ਬਣ ਬਣ ਗਈ ਹੈ ਹੁਣ, ਤੇ ਇਹਨੂੰ ਆਪਾਂ ਪੂਰੀ ਸੈੱਟ ਕਰਕੇ ਐਂ ਰੱਖ ਲੈਣਾ ਇਹਦੇ ਨਾਲ।
ਆਹ ਚੀਜ਼ ਪੂਰੀ ਸੈੱਟ ਕਰਕੇ ਆਪਾਂ ਰੱਖ ਲਈ ਹੈ। ਹੁਣ ਆਪਾਂ ਇਹਦੇ ਨਾਲ ਨਾਲ ਸਿਲਾਈ ਲਾ ਲਾਂਗੇ ਇੱਕ, ਨਾਲ ਤਾਂ ਜੇਬ ਅਟੈਚ ਹੋ ਜੂਗੀ। ਵੈਸੇ ਆਪਾਂ ਲਾ ਤਾਂ ਨਾਲ ਰੱਖ ਕੇ ਵੀ ਸਕਦੇ ਹਾਂ, ਪਰ ਤੁਹਾਨੂੰ ਸੌਖਾ ਤਰੀਕਾ ਦੱਸਦੇ ਹਾਂ ਵੀ ਜੇ ਆਪਾਂ ਤੋਂ ਨਹੀਂ ਸੈੱਟ ਵੱਜਦੀ ਤਾਂ ਇੱਥੇ ਆਪਾਂ ਜੇ ਸਿਲਾਈ ਲਾ ਲਾਂਗੇ ਫਿਰ ਆਪਾਂ ਨੂੰ ਸੌਖਾ ਹੋ ਜਾਊਗਾ। ਇਹਦੀ ਸਿਲਾਈ ਆਪਾਂ ਬਿਲਕੁਲ ਨਾਲ ਨਾਲ ਦੀ ਇੱਥੋਂ ਦੀ ਲੰਘਾਉਣੀ ਹੈ, ਤਾਂ ਹੀ ਇਹ ਤੁਹਾਨੂੰ ਦੱਸਣ ਲੱਗੇ ਵੀ ਇਹ ਪਹਿਲਾਂ ਆਪਾਂ ਸਿਲਾਈ ਕਿਉਂ ਲਾਉਣੀ ਹੈ, ਵੀ ਤੁਹਾਨੂੰ ਦੂਸਰੀ ਜਦੋਂ ਆਪਾਂ ਨਾਲ ਇਹਦੇ ਜੋੜ ਕੇ ਕੱਪੜਾ ਰੱਖਾਂਗੇ ਫਿਰ ਆਪਾਂ ਨੂੰ ਵੀ ਆਹ ਜੇਬ ਦੇ ਉੱਤੇ ਸਿਲਾਈ ਨਾ ਚੜ੍ਹੇ, ਕਿਉਂਕਿ ਫਿਰ ਇਹ ਅੰਦਰਲੇ ਪਾਸੇ ਹੋ ਜਾਣਾ ਅਤੇ ਆਪਾਂ ਨੂੰ ਪਤਾ ਨਹੀਂ ਲੱਗਣਾ। ਇਹ ਆਪਣੀ ਜੇਬ ਐਂ ਅਟੈਚ ਹੋ ਗਈ ਹੈ ਹੁਣ ਇਸ ਤਰ੍ਹਾਂ ਇਹ। ਅਤੇ ਹੁਣ ਆਪਾਂ ਦੂਸਰੀ ਸਾਈਡ ਲੈਣਾ ਇਹਦਾ ਜਿਹੜਾ ਬੈਕ ਸਾਈਡ ਵਾਲਾ ਕੱਪੜਾ ਹੁੰਦਾ, ਆਪਾਂ ਨਾਲ ਇਹਦੇ ਅਟੈਚ ਕਰਨਾ ਜਿਹੜਾ, ਉਹ ਆਪਾਂ ਐਂ ਲੈ ਲੈਣਾ। ਇਹਦੇ ਨਾਲ ਰੱਖ ਕੇ ਆਪਾਂ ਸਿਲਾਈ ਲਾ ਦੇਣੀ। ਆਪਾਂ ਨੂੰ ਸਿਲਾਈ ਜਿਹੜੀ ਲਾਈ ਹੈ ਸਿਲਾਈ ਆਪਾਂ ਉਹਦੇ ਨਾਲ ਨਾਲ ਸਿਲਾਈ ਲਾ ਦਿਆਂਗੇ, ਤਾਂ ਹੀ ਇਹ ਆਪਾਂ ਸਿਲਾਈ ਲਾਈ ਸੀ ਜਿਹੜੀ ਆਪਾਂ ਨੂੰ ਵੀ ਇੱਧਰਲੀ ਸਾਈਡ 'ਤੇ ਰੱਖ ਕੇ ਆਪਾਂ ਨੂੰ ਪਤਾ ਨਹੀਂ ਲੱਗਣਾ ਵੀ ਆਪਾਂ ਕਿੱਥੇ ਕੁ ਲਾਉਣਾ, ਵੀ ਆਪਣੀ ਜੇਬ ਵਿੱਚ ਨਾ ਆ ਜਾਵੇ, ਤਾਂ ਕਰਕੇ ਆਪਾਂ ਪਹਿਲਾਂ ਸਿਲਾਈ ਲਾਈ ਸੀਗੀ। ਅਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੜ ਕੇ ਸਾਰੇ ਸਿਲਾਈ ਲਾ ਲਾਂਗੇ। ਪਹਿਲਾਂ ਮਿਣ ਕੇ ਜੇ ਮਾੜਾ ਮੋਟਾ ਕੋਈ ਵਾਧ ਘਾਟ ਆਊ ਆਪਾਂ ਉੱਪਰ ਕੱਢ ਦਿਆਂਗੇ, ਉੱਪਰ ਮੁੜ ਕੇ ਆਪਾਂ ਨੂੰ ਕਾਟ ਪਾ ਹੀ ਜਾਊਗੀ। ਜਿਹੜੀ ਜੇਬ ਹੈ ਇਹਨੂੰ ਆਪਾਂ ਸੈੱਟ ਕਰਕੇ ਰੱਖ ਲੈਣਾ ਪੂਰੀ, ਇੱਧਰਲਾ ਪਾਸਾ ਜੇ ਆਪਣੇ ਇਲਾਸਟਿਕ ਦੇ ਵਿੱਚ ਆਊਗਾ। ਹੁਣ ਆਪਾਂ ਸਿਲਾਈ ਦੇ ਉੱਪਰ ਉੱਪਰ ਸਿਲਾਈ ਲਾਈ ਜਾਣੀ ਹੈ। ਇਹਨੂੰ ਜੇਬ ਦਾ ਇੱਧਰਲੀ ਸਾਈਡ ਤੋਂ ਮਾੜਾ ਜਿਹਾ ਖਿੱਚ ਕੇ ਰੱਖ ਲੈਣਾ ਵੀ ਉਹ ਆਪਣਾ ਹੱਥ ਪਾਉਣ ਵਾਲੀ ਜਗ੍ਹਾ ਵਿੱਚ ਨਾ ਸਿਲਾਈ ਹੋ ਜਾਵੇ।
ਹੁਣ ਆਪਾਂ ਇਹ ਜੇਬ ਤੇ ਸਿਲਾਈ ਲਾ ਲਈ ਹੈ ਤੇ ਇਹਨੂੰ ਆਪਾਂ ਇਸ ਤਰ੍ਹਾਂ ਚੱਕ ਲੈਣਾ। ਇਹ ਆਪਣੀ ਪੂਰੀ ਪਰਫੈਕਟ ਜਿਵੇਂ ਜੇਬ ਬਣ ਗਈ ਹੈ ਇਸ ਤਰ੍ਹਾਂ। ਤੇ ਜਿਹੜਾ ਆਪਣਾ ਆਹ ਵਾਧੂ ਕੱਪੜਾ, ਇਹਦੀ ਆਪਾਂ ਨਾਲ ਆਏ ਕਾਟ ਨਾਲ ਹੀ ਇਸ ਤਰ੍ਹਾਂ ਰਲਾ ਦਈਦੀ ਹੈ। ਮੱਕੀ ਜਿਹਦੇ ਜਿਹੜੀ ਜੇਬ ਵਾਲਾ ਆਹ ਸਾਈਡ ਆ ਨਾ, ਇਹਨੂੰ ਆਪਾਂ ਇੱਥੇ ਪਹਿਲਾਂ ਕੱਚੀ ਸਿਲਾਈ ਲਾ, ਚਾਹੇ ਕੱਚੀ ਲਾ ਲਓ ਚਾਹੇ ਪੱਕੀ ਲਾ ਲਓ, ਇਹ 'ਤੇ ਆਪਾਂ ਇਸ ਤਰ੍ਹਾਂ ਸਿਲਾਈ ਲਾ ਕੇ ਇੱਧਰਲੀ ਸਾਈਡ ਰੱਖ ਕੇ ਲਾ ਕੇ ਦਿਖਾਉਣੀ ਤੁਹਾਨੂੰ ਵੀ ਜਦੋਂ ਆਪਾਂ ਲਾਸਟਿਕ ਪਾਵਾਂਗੇ ਫਿਰ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਜਾਂ ਇਹ ਵਿੱਚ ਇਕੱਠੀ ਨਾ ਹੋ ਜਾਵੇ। ਇਹਨੂੰ ਆਪਾਂ ਕੱਚੀ ਸਿਲਾਈ ਐਂ ਲਾ ਲਵਾਂਗੇ। ਹੁਣ ਜਦੋਂ ਆਪਾਂ ਇਹਦੇ 'ਚ ਲਾਸਟਿਕ ਪਾਵਾਂਗੇ ਫਿਰ ਇਹ ਇਕੱਠੀ ਨਹੀਂ ਹੋਣੀ, ਫਿਰ ਇਹ ਪੂਰੀ ਆ ਜੂ, ਆਹ ਵਿੱਚ ਹੀ ਸਿਲਾਈ ਆ ਜਾਣੀ ਹੈ। ਤੇ ਇਹ ਆਪਣੀ ਹੁਣ ਜੇਬ ਲੱਗ ਕੇ ਪੂਰੀ ਤਿਆਰ ਹੋ ਗਈ ਹੈ। ਇਸ ਤਰ੍ਹਾਂ ਇਹ ਆਪਣੀ ਜੇਬ ਹੈ ਜਿਹੜੀ ਤਿਆਰ ਹੋ ਗਈ ਹੈ। ਓਕੇ ਜੀ, ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.